ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਗੜ੍ਹੀ ਸਾਹਿਬ ਵਾਪਸ ਆਪਣੇ ਘਰ ਆਏ ਹੈ। ਮੈਂ ਇਹਨਾਂ ਨੂੰ ਕਹਿ ਰਿਹਾ ਸੀ, ਮੈਂ ਕਿਹਾ ਹੁਣ ਨਹੀਂ ਭੱਜਣ ਦਿੰਦਾ ਤੁਹਾਨੂੰ। ਮੇਰੇ ਨਾਲ ਇਹਨਾਂ ਨਾਲ ਦਿਲੋਂ ਪਿਆਰ ਹੈ। ਗੜ੍ਹੀ ਸਾਹਿਬ ਦਾ ਮੇਰਾ ਬਹੁਤ ਪੁਰਾਣਾ ਪਿਆਰ ਹੈ। ਇਹਨਾਂ ਨੂੰ ਪੁੱਛੋ, ਸਰਕਾਰ ਦੇ ਟਾਈਮ ਕਿਸੇ ਚੀਜ਼ ਵਾਸਤੇ ਨਾ ਕੀਤੀ ਤੁਹਾਨੂੰ? ਜਦੋਂ ਆਉਂਦੇ ਸੀ ਭਰਾਵਾਂ ਸੀ। ਮੇਰੀ ਜਿਹੜੀ ਸਿਆਸਤ ਹੈ, ਇੱਕ ਪਰਿਵਾਰ ਵਾਂਗੂ ਹੈ। ਸਾਡੀ ਟੀਮ ਵਰਕ ਹੈ। ਮੈਂ ਆਪਣੇ ਆਪ ਨੂੰ ਕਿਤੇ ਪ੍ਰਧਾਨ ਨਹੀਂ ਸਮਝਿਆ, ਮੈਂ ਆਪਣੇ ਆਪ ਨੂੰ ਇੱਕ ਟੀਮ ਮੈਂਬਰ ਸਮਝਿਆ ਕਿ ਆਪਾਂ ਸਾਰੇ ਇੱਕ ਟੀਮ ਹੈ। ਸ਼੍ਰੋਮਣੀ ਅਕਾਲੀ ਦਲ ਕੋਈ ਸਿਆਸੀ ਪਾਰਟੀ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਸੋਚ ਹੈ, ਇੱਕ ਕੌਮ ਦੀ ਆਵਾਜ਼ ਹੈ, ਖਾਲਸਾ ਪੰਥ ਦੀ ਫੌਜ ਹੈ, ਪੰਜਾਬੀਆਂ ਦੀ ਫੌਜ ਹੈ। ਸ਼੍ਰੋਮਣੀ ਅਕਾਲੀ ਦਲ ਸਰਕਾਰ ਬਣਾਉਣ ਵਾਸਤੇ ਨਹੀਂ ਪੈਦਾ ਹੋਈ, ਜ਼ੁਲਮ ਦੇ ਖਿਲਾਫ ਲੜਨ ਵਾਸਤੇ ਪੈਦਾ ਹੋਈ ਹੈ। 103 ਸਾਲ ਪੁਰਾਣੀ ਪਾਰਟੀ, ਸਰਕਾਰ ਤਾਂ ਹੁਣੀ 20-22 ਸਾਲ ਬਣੇ ਆ। 103 ਸਾਲ ਤਾਂ ਕਿਸਾਨਾਂ ਦੀ ਲੜਾਈ, ਕੌਮ ਦੀ ਲੜਾਈ, ਦੇਸ਼ ਦੀ ਲੜਾਈ, ਸਾਰੀ ਲੜਾਈਆਂ ਵਿੱਚ ਅਕਾਲੀ ਦਲ ਹੀ ਰਿਹਾ, ਸਾਰੀ ਲੜਾਈਆਂ ਵਿੱਚ ਅਕਾਲੀ ਦਲ ਰਿਹਾ। ਇਸ ਕਰਕੇ ਆ ਜਿਹੜੀਆਂ ਪਾਰਟੀਆਂ ਦੂਜੀਆਂ ਆ, ਇਕੱਲੇ ਰਾਜ ਕਰਨ ਵਾਸਤੇ ਆਉਂਦੀਆਂ, ਅਕਾਲੀ ਦਲ ਸੇਵਾ ਕਰਨ ਵਾਸਤੇ ਆਉਂਦਾ। ਤੁਸੀਂ ਪਿਛਲੇ 50 ਸਾਲ ਦਾ ਇਤਿਹਾਸ ਦੇਖ ਲਓ, ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ। 22 ਸਾਲ ਬਾਦਲ ਸਾਹਿਬ ਮੁੱਖ ਮੰਤਰੀ ਰਹੇ, 10-12 ਸਾਲ ਸੈਂਟਰ ਰਾਜ ਰਿਹਾ ਅੱਤਵਾਦ ਦੇ ਟਾਈਮ, 10 ਸਾਲ ਕੈਪਟਨ ਰਿਹਾ, ਆ 2-3 ਸਾਲ ਹੁਣ ਝਾੜੂ ਵਾਲੇ ਤੁਰੇ ਫਿਰਦੇ ਆ। ਮੈਂ ਤੁਹਾਨੂੰ ਇੰਨਾ ਦੱਸਣਾ ਚਾਹੁੰਦਾ, ਤੁਸੀਂ ਆਪਣੇ ਇੱਥੋਂ ਪੰਜਾਬ ਦੇ ਕਿਤੇ ਵੀ ਚਲੇ ਜਾਓ, ਜੇ ਟਿਊਬਵੈੱਲ ਦੇਖੋਗੇ, ਉਹ ਕਨੈਕਸ਼ਨ ਅਕਾਲੀ ਦਲ ਨੇ ਦਿੱਤਾ ਤੇ ਉਹਦੇ ਬਿਜਲੀ ਅਕਾਲੀ ਦਲ ਨੇ ਦਿੱਤੀ ਹੈ। ਜੇ ਪੁਲ ਦੇਖੋਗੇ, ਬਣਾਏ ਅਕਾਲੀ ਦਲ ਨੇ, ਜੇ ਸਕੂਲ ਦੇਖੋਗੇ, ਬਣਾਇਆ ਅਕਾਲੀ ਦਲ ਨੇ, ਜੇ ਸੜਕਾਂ ਦੇਖੋਗੇ, ਬਣਾਈ ਅਕਾਲੀ ਦਲ ਨੇ, ਏਅਰਪੋਰਟ ਦੇਖੋਗੇ, ਬਣਾਈ ਅਕਾਲੀ ਦਲ ਨੇ। ਇੱਕ ਵੀ ਨਿਸ਼ਾਨੀ, ਤੁਸੀਂ ਤਾਂ ਜਾਣਦੇ ਹੋ, 5-10 ਸਾਲ ਕੈਪਟਨ ਅਮਰਿੰਦਰ ਸਿੰਘ ਰਿਹਾ ਮੁੱਖ ਮੰਤਰੀ, ਕਿੰਨੀ ਵਾਰ ਤੁਹਾਡੇ ਇੱਥੇ ਆਏ ਆ? ਪੰਜਾਬ 'ਚ ਇੱਕ ਨਿਸ਼ਾਨੀ ਦੱਸ ਦਿਓ। ਨਹੀਂ, ਉਹ ਤਾਂ ਇਕੱਲੇ ਰਾਜ ਕਰਨ ਵਾਸਤੇ ਆਉਂਦੇ ਆ। ਮੁੱਖ ਮੰਤਰੀ ਬਣਦੇ ਹੋ 5 ਸਾਲ ਫਾਰਮ ਹਾਊਸਾਂ 'ਚ ਰਹਿ ਕੇ ਆਉਂਦੇ। ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਮਤਲਬ ਹਰ ਪਿੰਡ 'ਚ ਜਾਂਦੇ ਸੀ, ਸੰਗਤ ਦਰਸ਼ਨ ਕਰਦੇ, ਤੁਹਾਡੇ 'ਚ ਬਹਿੰਦੇ ਸੀ, ਤੁਹਾਡੀਆਂ ਤਕਲੀਫਾਂ ਜਾਣਦੇ ਸੀ, ਨਾਲ ਦੇ ਨਾਲ ਹੱਲ ਕਰਦੇ ਸੀ। ਜਨਤਾ ਦੀ ਸਰਕਾਰ ਸੀ, ਗਰੀਬ ਕਿਸਾਨ ਮਜ਼ਦੂਰ ਦੀ ਵਪਾਰੀ ਦੀ ਸਰਕਾਰ ਸੀ। ਐਂ ਲੱਗਦਾ ਸੀ ਸਾਡਾ ਮੁੱਖ ਮੰਤਰੀ ਹੈ, ਸਾਡੀ ਸਰਕਾਰ ਹੈ। ਅਕਾਲੀ ਜਦੋਂ ਕਾਂਗਰਸ ਦਾ ਰਾਜ ਆ ਜਾਂਦਾ, ਐਂ ਲੱਗਦਾ ਜਿਵੇਂ ਅੰਗਰੇਜ਼ਾਂ ਦਾ ਰਾਜ ਹੈ। ਹੁਣ ਵੀ ਦੇਖੋ, ਆਹ ਜਿਹੜੀ ਲੜਾਈ ਹੈ, ਤੁਹਾਡੀ ਹੋਂਦ ਦੀ ਲੜਾਈ ਹੈ। ਇੱਕ ਪਾਸੇ ਤੁਹਾਡੀ ਆਪਣੀ ਖੇਤਰੀ ਪਾਰਟੀ ਹੈ, ਦੂਜੇ ਪਾਸੇ ਆ ਦਿੱਲੀ ਵਾਲੀਆਂ। ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਦਾ ਹਾਂ, ਆ ਦਿੱਲੀ ਵਾਲੀਆਂ ਪਾਰਟੀਆਂ ਕੀ ਤੁਹਾਡੀ ਲੜਾਈ ਲੜਨਗੀਆਂ? ਉਹ ਤਾਂ ਆਪਣੇ ਦੇਖਦੀਆਂ, ਸਾਨੂੰ ਤਾਂ ਐਮਪੀ ਚਾਹੀਦੇ ਆ। ਇਹਨਾਂ ਦੇ ਜਿਹੜੇ ਐਮਪੀ ਜਿੱਤ ਕੇ ਜਾਂਦੇ, ਉੱਥੇ ਬੋਲਦੇ ਵੀ ਪੰਜਾਬ ਦੇ ਹੱਕ 'ਚ ਨਹੀਂ। ਉਹ ਦੇਖਦੇ ਆ ਕਿ ਸੋਨੀਆ ਗਾਂਧੀ ਕਿਵੇਂ ਖੁਸ਼ ਹੋਊਗੀ, ਰਾਹੁਲ ਗਾਂਧੀ ਕਿਵੇਂ ਖੁਸ਼ ਹੋਊਗਾ, ਮੋਦੀ ਸਾਹਿਬ ਕਿਵੇਂ ਖੁਸ਼ ਹੋਣਗੇ, ਉਸ ਹਿਸਾਬ ਨਾਲ ਬੋਲਦੇ ਆ। ਇਸ ਕਰਕੇ ਮੈਂ ਅੱਜ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ, ਕਿਉਂਕਿ ਮੈਂ ਕੁਰੂਕਸ਼ੇਤਰ ਜਾਣਾ ਹੈ। ਉੱਥੇ ਆਪਣਾ ਹਰਿਆਣਾ ਸਮਝੌਤਾ ਇੰਡੀਅਨ ਨੈਸ਼ਨਲ ਲੋਕ ਦਲ ਨਾਲ, ਉਹ ਵੀ ਖੇਤਰੀ ਪਾਰਟੀ ਹੈ। ਮੈਂ ਤੁਹਾਨੂੰ ਇੱਕ ਇੰਨਾ ਦੱਸ ਦੇਣਾ ਹੈ, ਜੇ ਦੇਸ਼ ਦੇ ਵਿੱਚ ਬਚਾਉਣਾ ਹੈ, ਆਪਾਂ ਨੂੰ ਖੇਤਰੀਆਂ ਪਾਰਟੀਆਂ ਸੂਬੇ ਦੀ ਤਕੜੀਆਂ ਕਰਨੀਆਂ ਪੈਣੀਆਂ, ਉਹੀ ਆਵਾਜ਼ ਬਣਦੀਆਂ ਆਪਣੇ ਖੇਤਰ ਦੀ। ਆਵਾਜ਼ ਆ ਰਹੀ ਹੈ? ਹਾਂਜੀ। ਖੇਤਰੀ ਪਾਰਟੀ ਕਰਨਾ ਚਾਹੁੰਦਾ। ਤੇ ਮੈਂ ਤੁਹਾਨੂੰ ਪੰਜਾਬੀਆਂ ਨੂੰ ਅਖੀਰ 'ਚ ਇੱਕ ਗੱਲ ਹੀ ਕਹਿਣਾ ਚਾਹੁੰਦਾ। ਦੇਖੋ, ਆਹ ਨੈਸ਼ਨਲ ਪਾਰਟੀਆਂ ਨੇ ਹੁਣੀ ਕਿਸਾਨ ਧਰਨਾ ਦੇ ਰਹੇ ਸੀ, ਜਾਣਾ ਚਾਹੁੰਦੇ ਸੀ ਦਿੱਲੀ, ਬਾਰਡਰ ਸੀਲ ਕਰਤੇ। ਬੀਜੇਪੀ ਸੈਂਟਰ ਦੀ ਸਰਕਾਰ ਸੀ, ਝਾੜੂ ਵਾਲਿਆਂ ਦੀ ਪੰਜਾਬ ਸੀ, ਦੋਨੋਂ ਰਲ ਕੇ ਬਾਰਡਰ ਸੀਲ ਕਰਤੇ, ਤੁਹਾਨੂੰ ਜਾਣ ਨਹੀਂ ਦਿੱਤਾ। ਤੁਸੀਂ ਵੀ ਬਾਰਡਰ ਸੀਲ ਕਰ ਦਿਓ। 1 ਜੂਨ ਨੂੰ ਬਾਰਡਰ ਸੀਲ ਕਰ ਦਿਓ ਕਿ ਵੋਟਾਂ ਪੰਜਾਬੀਆਂ ਦੀ ਇਕੱਲੇ ਪੰਜਾਬ ਦੀ ਪਾਰਟੀ ਨੂੰ ਪਾਉਗੀ, ਦਿੱਲੀ ਵਾਲੇ ਕਿਸੇ ਨੂੰ ਨਹੀਂ ਵੋਟ ਪਾਉਣੀ। ਨਾਲੇ ਤੁਸੀਂ ਗੱਲ ਆ ਵੀ ਯਾਦ ਰੱਖਿਓ, 1 ਜੂਨ 40 ਸਾਲ ਪਹਿਲੇ ਕੀ ਹੋਇਆ ਸੀ? ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ 40 ਸਾਲ ਪਹਿਲੇ, ਐਸੀ 1 ਜੂਨ ਨੂੰ। ਹਲੇ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਿਆ, ਹਲੇ ਤੱਕ ਹਜ਼ਾਰਾਂ ਭੈਣ ਭਰਾਵਾਂ ਦਾ ਕਤਲੇਆਮ ਹੋਇਆ, ਉਹਦਾ ਇਨਸਾਫ ਨਹੀਂ ਮਿਲਿਆ। ਫਿਰ ਜਿਹੜੀ ਕੌਮ ਹੁਣ ਭੁੱਲ ਜਾਂਦੀ ਹੈ, ਜਿਹੜੇ ਲੋਕ ਭੁੱਲ ਜਾਂਦੇ ਆ ਕਿ ਸਾਡੇ ਨਾਲ ਐਡਾ ਵੱਡਾ ਸਾਡੇ ਤੇ ਹਮਲਾ ਹੋਇਆ ਹੋ ਗਿਆ, ਫਿਰ ਵੀ ਆਪਾਂ ਕਾਂਗਰਸ ਨੂੰ ਵੋਟ ਪਾਵਾਂਗੇ। ਇਸ ਕਰਕੇ ਮੈਂ ਆਹੀ ਕਹਿਣਾ ਚਾਹੁੰਦਾ, ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਚੱਲਦੀ ਹੈ, ਸਰਬੱਤ ਦਾ ਭਲਾ ਸੋਚਦੀ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਪਾਰਟੀ ਹੈ।
ਸਾਰੇ ਧਰਮਾਂ ਨੂੰ ਇਕੱਠੇ ਰੱਖ ਕੇ ਪੰਜਾਬ ਨੂੰ ਤਰੱਕੀ ਤੇ ਲਿਜਾਣ ਵਾਲੀ ਪਾਰਟੀ ਹੈ। ਦੂਜੀਆਂ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾਉਂਦੀਆਂ ਵੋਟਾਂ ਖਾਤਰ। ਅਸੀਂ ਸਾਰਿਆਂ ਨੂੰ ਜੋੜਦੇ ਹਾਂ, ਇਕੱਠੇ ਕਰਦੇ ਹਾਂ। ਸਾਨੂੰ ਪਤਾ ਹੈ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ ਤਾਂ ਰਹੂਗੀ ਤੇ ਸਾਰੇ ਭਰਾਵਾਂ ਵਾਂਗੂ ਰਹਿਣ। ਆਹ ਸੋਚ ਆਪਣੀ ਸਿੱਖ ਕੌਮ ਦੀ ਹੈ। ਆਪਣੀ ਕੌਮ ਸੈਕੂਲਰ ਸੋਚ ਦੀ ਕੌਮ ਹੈ, ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ। ਆਪਾਂ ਇੱਕ ਵਰਗ ਦੀ ਭਲੇ ਦੀ ਗੱਲ ਨਹੀਂ ਕਰਦੇ, ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ। ਇਸ ਕਰਕੇ ਮੈਂ ਬੇਨਤੀ ਕਰਨਾ, ਐਨ ਕੇ ਸ਼ਰਮਾ ਜੀ, ਦੇਖੋ, ਜ਼ਮੀਨ ਨਾਲ ਜੁੜੇ ਹੋਏ ਬੰਦਾ ਹੈ, ਸਰਪੰਚੀ ਤੋਂ ਸ਼ੁਰੂ ਹੋਇਆ ਹੈ, ਸਰਕਾਰੀ ਸਕੂਲ ਪੜ੍ਹ ਕੇ ਤੇ ਪੌੜੀਆਂ ਪੌੜੀਆਂ ਚੜ੍ਹ ਕੇ। ਵੱਡੇ ਬਾਦਲ ਸਾਹਿਬ 70 ਸਾਲ ਅਕਾਲੀ ਦਲ ਸੇਵਾ ਕੀਤੀ। ਵੱਡੇ ਬਾਦਲ ਸਾਹਿਬ ਨੇ ਵੀ ਸਭ ਤੋਂ ਪਹਿਲੇ ਬਾਦਲ ਪਿੰਡ ਦੇ ਸਰਪੰਚ ਬਣੇ, ਉਹਦੇ ਬਾਅਦ ਬਲਾਕ ਸੰਮਤੀ ਦਾ ਇਲੈਕਸ਼ਨ ਲੜੇ, ਫਿਰ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜ ਕੇ ਜਿੱਤੇ, ਚੇਅਰਮੈਨ ਬਣੇ, ਫਿਰ ਐਮਐਲਏ ਬਣੇ, ਐਮਪੀ, ਸਾਰੀਆਂ ਪੌੜੀਆਂ ਚੜ੍ਹੀਆਂ। ਇੱਥੇ ਲੋਕ ਹੈ ਜਿਹੜੇ ਮਿੰਟ 'ਚ ਉੱਤੇ ਜਾਣਾ ਚਾਹੁੰਦੇ ਆ। ਆ ਭਗਵੰਤ ਮਾਨ ਦੇਖ ਹੀ ਲਿਆ, ਸਿੱਧਾ ਮਜ਼ਾਕ ਕਰਦਾ ਕਰਦਾ ਆਪਣੇ ਸਾਰਿਆਂ ਦਾ ਮਜ਼ਾਕ ਕਰਤਾ ਉਹਨੇ। ਉਹ ਵੀ ਕਹਿੰਦਾ ਤੁਹਾਨੂੰ ਹਸਾਉਂਦਾ ਸੀ ਤੇ ਹੁਣ ਉਹ ਹੱਸ ਰਿਹਾ ਕਿ ਮੈਂ ਕਿਵੇਂ ਲੋਕਾਂ ਦਾ ਬੇਵਕੂਫ ਬਣਾ ਕੇ। ਹੁਣ ਪੰਜਾਬ ਦੀ ਜਨਤਾ ਰੋ ਰਹੀ ਹੈ, ਉਹ ਹੱਸ ਰਿਹਾ ਹੈ ਆਰਾਮ ਨਾਲ ਦਾਰੂ ਪੀ ਕੇ ਰਾਤ ਨੂੰ ਬੈਠਾ ਐ ਕਹਿ ਰਿਹਾ ਕਿ ਮੈਂ ਮੁੱਖ ਮੰਤਰੀ ਹਾਂ, ਫੜ ਲਓ ਤੂੰ ਜੋ ਕਰਨਾ ਤੁਸੀਂ ਹੁਣ। ਇਸ ਕਰਕੇ ਆਪਾਂ ਲੀਡਰ ਬਣਨੇ ਇੱਕ ਰਾਤ 'ਚ ਨਹੀਂ ਬਣਦੇ, 50-50 ਸਾਲ ਲੱਗ ਜਾਂਦੇ ਆ, ਤਜਰਬਾ ਹੁੰਦਾ ਹੈ। ਸਰਕਾਰ ਚਲਾਉਣੀ ਐ ਨਹੀਂ ਹੈ ਕਿਸੇ ਨੂੰ ਗੱਡੀ ਫੜਾ ਦਿਓ ਤੇ ਜਿਹਨੂੰ ਬੱਚਾ ਜਮਾ ਕੇ ਕਾਰ ਫੜ ਕੇ ਚੱਲ ਪਾ, ਐਕਸੀਡੈਂਟ ਹੋਣਾ ਹੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਤਜਰਬੇ ਦੇਖੋ, ਕਿੰਨੇ ਸਾਲ ਦੇ ਤਜਰਬੇ ਹੈ। ਬਾਦਲ ਸਾਹਿਬ 16-17 ਸਾਲ ਜੇਲ੍ਹ 'ਚ ਰਹੇ, ਕੋਈ 10 ਸਾਲ ਰਹੇ। ਬਾਦਲ ਸਾਹਿਬ ਵੱਡਿਆਂ ਨੂੰ ਐਨਐਸਏ 'ਚ ਰੱਖਿਆ ਗਿਆ 16 ਸਾਲ ਐਨਐਸਏ 'ਚ। ਬਾਦਲ ਸਾਹਿਬ ਨੇ ਨਹੀਂ ਕਿਹਾ, ਭੂੰਦੜ ਸਾਹਿਬ ਨੇ ਨਹੀਂ ਕਿਹਾ, ਬ੍ਰਹਮਪੁਰਾ ਸਾਹਿਬ ਨੇ ਨਹੀਂ ਕਿਹਾ ਕਿ ਸਾਨੂੰ ਛੱਡ ਦਿਓ। ਐਨਐਸਏ 'ਚ ਵੱਡੇ ਬਾਦਲ ਸਾਹਿਬ ਨੂੰ ਕੋਇੰਬਟੂਰ ਜੇਲ੍ਹ 'ਚ ਰੱਖਿਆ 3 ਸਾਲ, ਜਬਲਪੁਰ ਜੇਲ੍ਹ 'ਚ ਰੱਖਿਆ ਤੇ ਅਸਾਮ ਦੀ ਜੇਲ੍ਹ 'ਚ ਰੱਖਿਆ 2-2 ਸਾਲ। ਉਹਨਾਂ ਨੇ ਐ ਨਹੀਂ ਕਿਹਾ। ਮੈਨੂੰ ਯਾਦ ਹੈ ਜਦੋਂ ਮੇਰੀ ਭੈਣ ਦਾ ਵਿਆਹ ਸੀ, ਸਰਕਾਰ ਕਹਿੰਦੀ ਤੁਸੀਂ ਦਰਖਾਸਤ ਦੇ ਦਿਓ, ਪਰੋਲ ਲੈ ਲਓ। ਬਾਦਲ ਸਾਹਿਬ ਨੇ, ਨਹੀਂ, ਮੈਂ ਨਹੀਂ ਦਰਖਾਸਤ ਦਿੰਦਾ। ਅਕਾਲੀ ਦਲ ਦੀ ਸੋਚ, ਅਸੀਂ ਜ਼ਮਾਨਤ ਮੰਗੀ ਨਹੀਂ ਕਿਤੇ, ਭਾਵੇਂ 10 ਸਾਲ ਰੱਖੋ। ਤਾਈਓ ਆਪਾਂ ਨੂੰ ਸ਼ਹੀਦਾਂ ਦੀ ਜਥੇਬੰਦੀ ਕਹਿੰਦੇ ਆ। ਆਪਣੀ ਕੌਮ ਸ਼ਹੀਦਾਂ ਦੀ ਕੌਮ ਕਿਹਾ ਜਾਂਦਾ, ਪਾਰਟੀ ਨੂੰ ਸ਼ਹੀਦਾਂ ਦੀ ਜਥੇਬੰਦੀ ਕਹਿੰਦਾ ਜਾਂਦਾ ਹੈ। 103 ਸਾਲ ਪੁਰਾਣੀ ਪਾਰਟੀ ਹੈ, ਕੌਮ ਦੀ ਪਾਰਟੀ ਹੈ। ਆ ਨਾ ਡਰਨ ਵਾਲੀ ਹੈ, ਨਾ ਜ਼ੁਲਮ ਸਹਿਣ ਵਾਲੀ ਹੈ। ਇਸ ਕਰਕੇ ਭਾਵੇਂ ਸਾਨੂੰ ਕਹਿ ਦੇਣ 10 ਸਾਲ ਜਾਣਾ ਪੈ ਜਾਏ, ਅਸੀਂ ਨਹੀਂ ਮਿੰਨਤਾਂ ਕਰਾਂਗੇ, ਨਹੀਂ ਸਾਨੂੰ ਛੱਡ ਦਿਓ, ਸਾਨੂੰ ਕੁਛ ਕਰ ਦਿਓ। ਆਹ ਫਰਕ ਹੈ।
ਤਾਈਓ ਮੈਂ ਕਿਹਾ ਆਹ ਸੋਚ ਹੈ, ਇੱਕ ਸਾਲ 'ਚ ਪੰਥਕ ਨਹੀਂ ਹੋ ਸਕਦਾ। ਪੰਥ 103 ਸਾਲ ਜਿਹਨੇ ਪਿਛੋਕੜ ਦੇਖੋ ਪੰਥ।
55 ਸਾਲ ਸਾਨੂੰ ਹੋ ਗਏ ਬਾਦਲ ਸਾਹਿਬ ਦੇ ਨਾਲ।
ਆ ਦੇਖੋ, 55 55 ਸਾਲ, 20 20 ਸਾਲ, 40 40 ਸਾਲ। ਇਸ ਕਰਕੇ ਮੈਂ ਬੇਨਤੀ ਕਰਨਾ, ਜੇ ਆਪਣੀ ਕੌਮ ਦੀ ਫੌਜ ਨੂੰ ਤੁਸੀਂ ਕਮਜ਼ੋਰ ਕਰਤਾ 7 ਸਾਲ ਪਹਿਲੇ, ਹੋਇਆ ਕੀ? ਤੁਹਾਡੇ ਸਾਹਮਣੇ ਹੈ, ਤੁਹਾਡੇ ਬਾਰਡਰਾਂ ਤੇ ਇਹਨਾਂ ਨੇ ਤੁਹਾਨੂੰ ਬੰਬ ਸਿੱਟੇ। ਜੇ ਅਕਾਲੀ ਦਲ ਦਾ ਰਾਜ ਹੁੰਦਾ, ਹਿੰਮਤ ਨਹੀਂ ਸੀ ਇੱਥੇ ਤੁਹਾਡੇ ਨੂੰ ਰੋਕ ਸਕਣ। ਆਪਣਾ ਸੂਬਾ ਹੈ, ਦੂਜੇ ਸੈਂਟਰ ਕਿਵੇਂ ਕਰ ਜੂਗੀ? ਇਹਨਾਂ ਦੀ ਹਿੰਮਤ ਨਹੀਂ ਹੋਣੀ ਸੀ ਤੁਹਾਡੇ ਨਾਲ ਜਿੰਨਾ ਧੱਕਾ ਕਰੀ ਜਾਂਦੇ ਆ। ਤੁਸੀਂ ਕਮਜ਼ੋਰ ਕਰਤਾ, ਉਹਨਾਂ ਨੇ ਕੀ ਕੀਤਾ ਉਹਦੇ ਬਾਅਦ? ਤਖਤ ਹਜ਼ੂਰ ਸਾਹਿਬ, ਜਿਹੜਾ ਆਪਣਾ ਤਖਤ ਸਾਹਿਬ ਹੈ, ਅੱਜ ਤੱਕ ਹਜ਼ੂਰ ਸਾਹਿਬ ਉੱਤੇ ਆਰਐਸਐਸ ਦੀ ਪੂਰਾ ਕੰਟਰੋਲ ਹੈ। ਉਹਨਾਂ ਨੇ ਐਕਟ ਪਾਸ ਕਰਕੇ ਪੁਰਾਣਾ ਐਕਟ ਬੰਦ ਕਰਤਾ ਤੇ ਆਪਣੇ ਬੰਦੇ ਵਾੜਤੇ। ਤਖਤ ਪਟਨਾ ਸਾਹਿਬ ਤੇ ਕੰਟਰੋਲ ਲੈ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕੰਟਰੋਲ ਲੈ ਲਿਆ। ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਅੰਗਰੇਜ਼ ਨਹੀਂ ਤੋੜ ਸਕੇ, ਉਹਨਾਂ ਨੇ ਤੋੜ ਕੇ ਹਰਿਆਣਾ ਬਣਾਤਾ। ਤੇ ਬਣਾਇਆ ਕਿਹਨੂੰ? ਦਾਦੂਵਾਲ ਵਰਗੇ। ਤੇ ਆਪਾਂ ਕੀ ਕਹਿੰਦੇ ਹੁੰਦੇ ਸੀ, ਦਾਦੂਵਾਲ ਪੰਥਕ ਹੈ ਜੀ, ਰੋਡ ਮੰਡ ਪੰਥਕ ਹੈ ਜੀ। ਕਿਹੜੇ ਪੰਥਕ ਹੈ? ਕੱਲੇ ਚੋਲਾ ਪਾਉਣ ਨਾਲ ਤਾਂ ਨਹੀਂ ਪੰਥਕ ਬਣ ਜਾਂਦੇ। ਮਗਰ ਕੌਣ ਹੈ? ਮਗਰ ਤਾਕਤਾਂ ਉਹ ਲੱਗੀਆਂ, ਏਜੰਸੀਆਂ ਲੱਗੀਆਂ, ਜਿਹੜੀ ਤੁਹਾਡੀ ਕੌਮ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ, ਤੁਹਾਡੀ ਕੌਮ ਦੀ ਜਥੇਬੰਦੀ ਨੂੰ, ਤੁਹਾਡੀ ਕੌਮ ਦੀ ਫੌਜ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ। ਇਸ ਕਰਕੇ ਪਛਾਣੀਏ, ਹਲੇ ਵੀ ਪਛਾਣੀਏ। ਬਹੁਤ ਇਹੋ ਜਿਹੇ ਲੋਕ ਲੱਗਣਗੇ, ਸ਼ਕਲਾਂ ਨੂੰ ਐ ਲੱਗਣਗੇ, ਪਤਾ ਨਹੀਂ ਆ ਕਿੱਡਾ ਵੱਡਾ ਪੰਥਕ ਹੈ, ਪਰ ਪੰਥਕ ਨਹੀਂ, ਪਿੱਛੇ ਉਹਦੇ ਮਗਰ ਸ਼ੈਤਾਨ ਮਗਰ ਹੈਗੇ, ਜਿਹੜੇ ਆਪਣੀ ਨੂੰ ਤੋੜ ਫਾੜ ਕਰਕੇ। ਉਹਨਾਂ ਨੂੰ ਪਤਾ ਹੈ, ਆ ਦਿੱਲੀ ਵਾਲੀ ਪਾਰਟੀ ਨੂੰ ਪਤਾ ਹੈ ਕਿ ਆਪਣੀ ਤਾਕਤ ਆਪਣੀ ਏਕਤਾ, ਆਪਣੀ ਤਾਕਤ ਆਪਣੀ ਪਾਰਟੀ ਹੈ, ਆਪਣੀ ਤਾਕਤ ਸ਼੍ਰੀ ਅਕਾਲ ਤਖਤ ਸਾਹਿਬ ਦੀ। ਤੇ ਸਭ ਤੋਂ ਜ਼ਿਆਦਾ ਆਪਾਂ ਸਾਰੇ ਇਕੱਠੇ ਉਹਨਾਂ ਦੀ ਥੱਲੇ ਕੋਈ ਤਾਕਤ ਨੂੰ ਉਹਨਾਂ ਟਾਰਗੇਟ ਰੱਖਿਆ ਹੈ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ। ਐਨ ਕੇ ਸ਼ਰਮਾ ਜੀ ਮੇਰੇ ਵੀਰ ਹੈ। ਦੇਖੋ, ਇਹਨਾਂ ਨੂੰ ਜਿਤਾਉਣਾ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਤੇ ਜਿਹੋ ਜਿਹਾ ਮਾਹੌਲ ਬਣਿਆ, ਮੈਂ ਤੁਹਾਨੂੰ ਅੱਜ ਦੱਸਾਂ, ਫੌਜ ਇਕੱਲੀ ਲੜ ਰਹੀ ਹੈ ਤੁਹਾਡੀ। ਸਾਡੇ ਵਾਸਤੇ ਬੜਾ ਸੌਖਾ ਸੀ। ਕਹਿੰਦੇ ਸੀ ਵੀ ਕੋਈ ਕਹਿੰਦਾ ਸੀ ਬੀਜੇਪੀ ਨਾਲ ਸਮਝੌਤਾ ਕਰ ਲਓ, ਬੜਾ ਸੌਖਾ ਸੀ ਕਿ 10 11 ਤਾਂ ਐਵੇਂ ਆ ਜਾਣੀਆਂ। ਮੈਂ ਕਹਿੰਦਾ ਮੈਨੂੰ ਭਾਵੇਂ ਇੱਕ ਨਾ ਆਏ, ਪਰ ਕੌਮ ਦੀ ਪ੍ਰੈਸਟੀਜ, ਖਾਲਸਾ ਪੰਥ ਦੀ ਪ੍ਰੈਸਟੀਜ ਤੇ ਪਾਰਟੀ ਦੀ ਪ੍ਰੈਸਟੀਜ ਤੇ ਮੈਂ ਕੰਪਰੋਮਾਈਜ਼ ਨਹੀਂ ਕਰਦਾ। ਭਾਵੇਂ ਸਾਨੂੰ ਆਪਣੇ 27 ਚ ਵੀ ਨਾ ਆਏ, ਪਰ ਆਪਾਂ ਅਸੂਲਾਂ ਦੇ ਪਿੱਛੇ ਨਹੀਂ ਹਟ ਸਕਦੇ। ਮੈਂ ਕਿਹਾ ਅਸੂਲਾਂ ਦੇ ਪਿੱਛੇ ਨਹੀਂ ਹਟ ਸਕਦੇ। ਬਾਦਲ ਸਾਹਿਬ ਇੰਨੇ ਸਾਲ ਜੇਲ੍ਹ ਜਾਣ ਦੀ ਲੋੜ ਨਹੀਂ। ਜੇ ਅਸੀਂ ਸਮਝੌਤੇ ਕਰਦੇ ਰਹਿੰਦੇ ਤਾਂ ਮੁੱਖ ਮੰਤਰੀ ਕਿਤੇ ਕਦੋਂ ਦੇ ਬਣੇ ਰਹਿੰਦੇ, ਮੁੱਖ ਮੰਤਰੀ ਬਣੇ ਰਹਿੰਦੇ, ਜੇਲ੍ਹਾਂ ਜਾਣ ਦੀ ਲੋੜ ਹੀ ਨਹੀਂ।
ਬੀਜੇਪੀ ਦਾ ਜ਼ਿਲ੍ਹਾ ਪ੍ਰਧਾਨ ਹੈ ਜੀ, ਕਹਿੰਦਾ 27 ਚ ਅਕਾਲੀ ਦਲ ਦੀ ਆਏਗੀ।
ਬੋਲੇ ਸੋ ਨਿਹਾਲ। ਅੱਜ ਸ਼ਾਮਲ ਹੋ ਗਿਆ ਜੀ ਪ੍ਰਧਾਨ ਜੀ ਤੁਹਾਡੇ ਨਾਲ ਇੱਧਰ।
ਤੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਆ ਲੜਾਈ ਤੁਹਾਡੀ ਹੈ, ਕੌਮ ਦੀ, ਪੰਜਾਬੀਆਂ ਦੀ ਲੜਾਈ ਹੈ। ਇੱਕ ਪਾਸੇ ਤੁਸੀਂ ਹੋ, ਇੱਕ ਪਾਸੇ ਕਿਸਾਨ, ਗਰੀਬ, ਮਜ਼ਦੂਰ ਪੰਜਾਬੀ ਹੈ, ਦੂਜੇ ਪਾਸੇ ਦਿੱਲੀ ਵਾਲੇ ਹੁਕਮਰਾਨ ਹੈ। ਭਜਾ ਦਿਓ ਉਹਨਾਂ ਨੂੰ, ਵੋਟਾਂ ਪਾ ਕੇ 13 ਦੀਆਂ 13 ਸੀਟਾਂ ਜਿਤਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਧੰਨਵਾਦ ਕਰੂੰ ਬਾਕੀ ਵੀ ਜਿਹੜੇ ਬੀਸੀ ਵਿੰਗ ਦੇ ਪ੍ਰਧਾਨ ਸਾਹਿਬ ਜਤਿੰਦਰ ਰੋਮੀ ਜੀ ਆਏ ਆ, ਸੈਣੀ ਬਰਾਦਰੀ ਦੇ ਪ੍ਰਧਾਨ ਸਾਹਿਬ ਜੈਲਦਾਰ ਸਾਹਿਬ ਆਏ ਆ, ਜਾਂ ਬਾਕੀ ਵੀ ਜਿਨ੍ਹਾਂ ਦਾ ਨਾਮ ਲੈਣ ਤੋਂ ਰਹਿ ਗਿਆ, ਕੰਗ ਸਾਹਿਬ ਆਏ, ਯੂਥ ਅਕਾਲੀ ਦਲ ਦੇ ਪ੍ਰਧਾਨ, ਯੂਥ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ।
ਮੈਨੂੰ ਫੋਨ ਬੜੇ ਆਂਦੇ ਪਏ ਨੇ, ਮੈਂ ਮੂੰਹ ਤੇ ਮਾਰਨੀ ਫੋਟੋ।
ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਇੱਥੇ ਹੀ 2 ਮਿੰਟ ਲਾ ਲਓ ਜੀ।
ਪਰ ਸਾਡਾ ਪੁਆਧੀ ਵਾਲਾ ਸਾਰਾ ਝੰਡਾ ਇਹਨਾਂ
ਅੱਜ ਪਰਿਵਾਰ ਦੇ ਵਿੱਚ ਵਾਧਾ ਹੋਇਆ ਹੈ।
ਕੀ?
ਸ਼ੀਲਾ ਜੀ, ਅੰਦਰ ਬੈਠਣਾ, ਅੰਦਰ ਬੈਠ ਕੇ।
ਹੋਇਆ ਹੈ ਕਿਵੇਂ?
ਦੇਖੋ, ਬਹੁਤ ਵੱਡੀ ਸਾਨੂੰ ਖੁਸ਼ੀ ਹੈ। ਗੜ੍ਹੀ ਸਾਹਿਬ ਸਾਡੇ ਪਰਿਵਾਰ ਦੇ ਮੈਂਬਰ ਆ। ਮੈਂ ਤਾਂ ਇਹਨਾਂ ਦਿਲੋਂ ਪਿਆਰ ਕਰਦਾ ਰਹਿਣਾ। ਮੈਂ ਜਦੋਂ ਉਧਰ ਵੀ ਸੀ, ਫਿਰ ਵੀ ਟੈਲੀਫੋਨ ਮਿਲਾ ਲੈਂਦਾ ਹੁੰਦਾ ਸੀ ਮੈਂ ਦੁੱਖ ਕਰਨ ਵਾਸਤੇ। ਮੈਂ ਕਿਹਾ, ਕੀ ਹਾਲ ਹੈ ਗੜ੍ਹੀ ਸਾਹਿਬ?
ਅੱਜ ਦਲਬੀਰ ਗੋਲਡੀ ਸ਼ਾਮਲ ਹੋ ਗਏ ਨੇ ਜੀ। ਅੱਜ ਆਮ ਆਦਮੀ ਪਾਰਟੀ ਦੇ ਵਿੱਚ ਮੁੱਖ ਮੰਤਰੀ ਨੇ ਸ਼ਾਮਲ ਕਰਾਇਆ ਜੀ।
ਆਮ ਆਦਮੀ ਪਾਰਟੀ ਨੂੰ ਜਿੰਨੇ ਮਰਜ਼ੀ ਸ਼ਾਮਲ ਕਰ ਲਓ, ਭੋਗ ਪੈ ਗਿਆ ਉਹਨਾਂ ਦਾ। ਜਿੰਨੇ ਮਰਜ਼ੀ ਸ਼ਾਮਲ ਬੀਜੇਪੀ 'ਚ ਕਰ ਲਓ, ਜਿੰਨੇ ਮਰਜ਼ੀ ਸ਼ਾਮਲ ਆਮ ਆਦਮੀ ਪੜ ਜਾਓ, ਰਹਿਣਾ ਕੁਛ ਨਹੀਂ।
ਸਰ, ਅਕਾਲੀ ਦਲ ਦਾ ਚੋਣ ਮੈਨੀਫੈਸਟੋ ਕਦੋਂ ਆ ਰਿਹਾ ਜੀ?
ਚੋਣ ਮੈਨੀਫੈਸਟੋ 2-4 ਦਿਨਾਂ ਜੀ। Thank you.
ਕੀ ਖਾਸ ਹੋਏਗਾ ਜੀ ਉਹਦੇ ਚ?